ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਭਾਈ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ, ਆਸਾ ਰਾਗ ਚੱਲ ਰਿਹਾ ਹੈ। ਸਤਿਗੁਰਾਂ ਦੇ ਭਾਈ ਉੱਨੀ ਸ਼ਬਦ ਪਾਤਸ਼ਾਹ ਜੀ ਦੇ ਸੰਪੂਰਨ ਹੋਏ ਸੀ। ਅਗਲਾ ਸ਼ਬਦ ਵੀਹਵਾਂ ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਜੀ ਆਰੰਭ ਕਰਦੇ ਹੋਏ ਭਾਈ ਸਾਹਿਬ ਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦਿਆਂ ਨੇ ਇੱਕ ਬ੍ਰਾਹਮਣ ਦੇ ਨਾਲ, ਪੰਡਤ ਦੇ ਨਾਲ ਸਤਿਗੁਰਾਂ ਦੀ ਚਰਚਾ ਚੱਲ ਰਹੀ ਹੈ। ਆਪਣੀ ਰਸਨਾ ਤੋਂ ਸਾਨੂੰ ਵੀ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਆਸਾ ਮਹੱਲਾ ਪਹਿਲਾ। ਆਇਆ ਬ੍ਰਹਮਾ ਮਨ ਹੈ ਧੋਤੀ, ਗਿਆਨ ਜਨਿਉ ਧਿਆਨ ਕੁਸ ਪਾਤੀ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀਓ, ਜਿਨ੍ਹਾਂ ਦੀ ਸਾਧ ਸੰਗਤ ਜੀਓ ਤਕਰੀਬਨ ਬਹੁਤ ਹੀ ਪੰਡਤਾਂ ਦੇ ਨਾਲ, ਬ੍ਰਾਹਮਣਾਂ ਦੇ ਨਾਲ ਦੁਨੀਆ ਦੇ ਵਿੱਚ ਵਿਚਰਦੇ ਹੋਏ, ਯਾਤਰਾ ਕਰਦੇ ਹੋਏ ਐਸੇ ਐਸੇ ਹੰਕਾਰੀਆਂ ਦੇ ਨਾਲ ਉਹਨਾਂ ਦਾ ਮੇਲ ਹੋਇਆ ਜਿੱਥੇ ਬਹੁਤ ਚਰਚਾ ਹੋਈ। ਕਿਉਂਕਿ ਮਹਾਰਾਜ ਦਾ ਦੁਨੀਆ ਤੇ ਆਉਣ ਦਾ ਮਤਲਬ ਹੀ ਇਹ ਸੀ ਸਤਿਗੁਰੂ ਦੇ ਪ੍ਰਕਾਸ਼ ਦਾ ਕਿ ਹੰਕਾਰੀ ਲੋਕਾਂ ਨੂੰ ਪਰਮੇਸ਼ਰ ਦੇ ਰਾਹ ਤੇ ਤੋਰਿਆ ਜਾਵੇ। ਇੱਥੇ ਵੀ ਮਹਾਰਾਜ ਜੀ ਇੱਕ ਬ੍ਰਾਹਮਣ ਨੂੰ, ਪੁਰੋਹਿਤ ਨੂੰ, ਪੰਡਤ ਨੂੰ ਸਮਝਾ ਰਹੇ ਹਨ, ਉੱਥੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਕਿ ਇਹ ਕਰਮ ਕਾਂਡਾਂ ਦੇ ਵਿੱਚ ਕੁਝ ਨਹੀਂ ਹੈ, ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਹੈ। ਕਾਇਆ ਬ੍ਰਹਮਾ, ਕਹਿੰਦੇ ਪੰਡਤ ਜੀ ਇਹ ਕਾਇਆ ਦੇ ਵਿੱਚ ਹੀ ਬ੍ਰਹਮ ਦਾ ਨਿਵਾਸ ਹੈ। ਕਾਇਆ ਬ੍ਰਹਮਾ ਮਨ ਹੈ ਧੋਤੀ। ਕਹਿੰਦੇ ਜਿਵੇਂ ਤੁਸੀਂ ਧੋਤੀ ਪਹਿਨਦੇ ਹੋ ਸਰੀਰ ਦੇ ਉੱਤੇ, ਕਹਿੰਦੇ ਸਾਨੂੰ ਇਹ ਚੀਜ਼ਾਂ ਦੀ ਬਹੁਤੀ ਲੋੜ ਨਹੀਂ ਹੈ, ਸਾਡੇ ਅੰਦਰ ਹੀ ਬ੍ਰਹਮ ਹੈ, ਅਸੀਂ ਬ੍ਰਹਮ ਦੇ ਨਾਲ ਹੀ ਜੁੜ ਕੇ ਬ੍ਰਹਮ ਦਾ ਅੰਦਰ ਨਿਵਾਸ ਪਾਉਂਦੇ ਹਾਂ।
ਸਾਡਾ ਮਨ ਇੱਕ ਧੋਤੀ ਦੀ ਤਰ੍ਹਾਂ ਹੈ। ਜਿਵੇਂ ਤੁਸੀਂ ਬਾਹਰੋਂ ਪੰਡਤ ਜੀ ਧੋਤੀ ਪਹਿਣੀ ਹੈ, ਧਾਰਨ ਕੀਤੀ ਹੋਈ ਹੈ ਸਰੀਰ ਤੇ, ਤੇ ਸਾਡਾ ਮਨ ਹੀ ਉਹਦੀ ਧੋਤੀ ਹੈ ਬ੍ਰਹਮ ਦੀ। ਤੇ ਮਹਾਰਾਜ ਜੀ ਕਹਿੰਦੇ ਕਾਇਆ ਜਿਹੜੀ ਹੈ ਉਹ ਬ੍ਰਹਮ ਦਾ ਨਿਵਾਸ, ਬ੍ਰਹਮ ਨੂੰ ਹਿਰਦੇ ਵਿੱਚ ਵਸਾਈ ਰੱਖਦੀ ਹੈ। ਜਿਵੇਂ ਤੁਸੀਂ ਬਾਹਰੋਂ ਬ੍ਰਾਹਮਣ ਹੋ, ਅਸੀਂ ਅੰਦਰੋਂ ਬ੍ਰਹਮ ਨੂੰ ਜਾਣਦੇ ਹਾਂ। ਗਿਆਨ ਜਨੇਊ, ਕਹਿੰਦੇ ਅਸੀਂ ਤਾਂ ਗਿਆਨ ਦਾ ਬ੍ਰਾਹਮਣ ਜੀ ਪੰਡਤ ਜੀ ਜਨੇਊ ਪਾਇਆ ਹੋਇਆ, ਸਾਨੂੰ ਬਾਹਰਲੇ ਵਿਖਾਵੇ ਦੇ ਜਨੇਊ ਦੀ ਲੋੜ ਨਹੀਂ। ਇਸ ਤਰ੍ਹਾਂ ਸਤਿਗੁਰੂ ਜੀ ਦੇਖ ਲਓ, ਮਹਾਰਾਜ ਜੀ ਦੇ ਆਸਾ ਜੀ ਦੇ ਵਾਰ ਵਿੱਚ ਵੀ ਸ਼ਲੋਕ ਪੌੜੀ ਹੁੰਦੇ ਹਨ। ਦਇਆ ਕਪੋ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ, ਇਹੋ ਜਨੇਊ ਜੀ ਕਾ ਹਈ ਤਾ ਪਾਂਡੇ। ਉੱਥੇ ਪਾਂਡੇ ਪੰਡਤ ਨੂੰ ਕਹਿੰਦੇ ਨੇ ਮਹਾਰਾਜ। ਮਹਾਰਾਜ ਜੀ ਕਹਿੰਦੇ ਪੰਡਤ ਜੀ ਜਿਸ ਵੇਲੇ ਬਚਪਨ ਦੇ ਵਿੱਚ ਮਹਾਰਾਜ ਕੋਲ ਆਇਆ ਸੀ ਨਾ, ਮਹਿਤਾ ਕਾਲੂ ਜੀ ਨੇ ਕੋਲ ਪੰਡਤ ਆਇਆ, ਮਹਾਰਾਜ ਜੀ ਸਮਾਂ ਹੋ ਚੁੱਕਾ, ਬੱਚੇ ਨੂੰ ਨਾਨਕ ਨੂੰ ਜਨੇਊ ਧਾਰਨ ਕਰਵਾਇਆ ਜਾਏ, ਜਨੇਊ ਪਾਇਆ ਜਾਵੇ, ਕਿਉਂਕਿ ਖੱਤਰੀ ਕੁੱਲ ਵਿੱਚ ਪੈਦਾ ਹੋਏ ਮਹਾਰਾਜ। ਤੇ ਸਾਧ ਸੰਗਤ ਜੀ ਉੱਥੇ ਛੋਟੀ ਜੀ ਦੇਖੋ ਮਹਾਰਾਜ ਜੀ ਦੀ ਆਯੂ ਸੀ, ਤੇ ਮਹਾਰਾਜ ਨੇ ਪੰਡਤ ਦੇ ਹੱਥ ਚੋਂ ਪਣਾ ਜਨੇਊ ਪਣਾਉਣ ਲੱਗੇ ਤੇ ਜਨੇਊ ਫੜ ਲਿਆ ਸੀ। ਕਹਿੰਦੇ ਬ੍ਰਾਹਮਣ ਜੀ ਪਹਿਲੋਂ ਸਵਾਲ ਦਾ ਜਵਾਬ ਦਿਓ, ਸਾਡੇ ਸਵਾਲ ਦਾ ਉੱਤਰ ਦਿਓ, ਫਿਰ ਜਨੇਊ ਪਾਵਾਂਗੇ ਅਸੀਂ। ਤੇ ਪੰਡਤ ਨੂੰ ਅੱਗੋਂ ਜਵਾਬ ਨਹੀਂ ਸੀ ਆਇਆ, ਪਾਂਡੇ ਨੂੰ ਜਵਾਬ ਨਹੀਂ ਸੀ ਆਇਆ। ਇੱਥੇ ਵੀ ਮਹਾਰਾਜ ਜੀ ਪੰਡਤ ਨਾਲ ਹੀ ਚਰਚਾ ਕਰਦੇ ਹਨ ਤੇ ਉੱਥੇ ਵੀ ਬਚਪਨ ਵਿੱਚ ਵੀ ਉਸੀ ਉਹੀ ਚਰਚਾ ਸੀ। ਮਹਾਰਾਜ ਜੀ ਕਹਿੰਦੇ ਪੰਡਤ ਜੀ ਅਸੀਂ ਤਾਂ ਗਿਆਨ ਦਾ ਜਨੇਊ ਧਾਰਨ ਕੀਤਾ, ਬਾਹਰਲੇ ਜਨੇਊਆਂ ਦੀ ਸਾਨੂੰ ਲੋੜ ਨਹੀਂ। ਆਸ਼ਾ ਜੀ ਕਹਿੰਦੇ ਗਿਆਨ ਜਨੇਊ ਧਿਆਨ ਕੁਸ ਪਾਤੀ, ਕਹਿੰਦੇ ਧਿਆਨ ਦੀ ਕੁਸ ਪਾਤੀ ਲਾਈ ਹੋਈ ਹੈ, ਤਾੜੀ ਲਾਈ ਹੋਈ ਹੈ, ਅਸੀਂ ਗਿਆਨ ਦਾ ਜਿਉ ਜਨੇਊ ਧਾਰਨ ਕੀਤਾ ਹੈ, ਮਨ ਸਾਡੀ ਧੋਤੀ ਹੈ, ਅਸੀਂ ਤਾਂ ਪੂਰੇ ਬ੍ਰਾਹਮਣ ਹਾਂ, ਸਾਨੂੰ ਬਾਹਰਲੇ ਪਹਿਰਾਵੇ ਦੀ ਲੋੜ ਨਹੀਂ। ਇਹੀ ਬ੍ਰਾਹਮਣ ਹੈ ਪੰਡਤ ਜੀ, ਕੋਈ ਬਾਹਰਲਾ ਭੇਖ ਬ੍ਰਾਹਮਣ ਨਹੀਂ ਹੈ। ਧੋਤੀ ਪਹਿਨ ਲਈ ਸਰੀਰ ਤੇ ਮੱਥੇ ਤੇ ਤਿਲਕ ਲਾ ਲਿਆ, ਉਸ ਪਾਤੀ ਕਰ ਲਈ, ਮੱਥੇ ਤੇ ਤਿਲਕ ਧਾਰਨ ਕਰਕੇ ਸਰੀਰ ਤੇ ਜਨੇਊ ਧਾਰਨ ਕਰ ਲਿਆ, ਧੋਤੀ ਪਾ ਲਈ, ਬਾਹਰਲੇ ਕਰਮ ਕਾਂਡਾਂ ਵਿੱਚ ਆਪ ਵੀ ਫਸ ਰਹੇ ਤੇ ਦੁਨੀਆ ਨੂੰ ਵੀ ਫਸਾ ਲਿਆ। ਆਸ਼ਾ ਜੀ ਕਹਿੰਦੇ ਉਹ ਪੰਡਤ ਨਹੀਂ ਹੈ, ਪੰਡਤ ਹਿਰਦੇ ਵਿੱਚ ਬ੍ਰਹਮ ਦਾ ਗਿਆਨ ਬ੍ਰਾਹਮਣ ਹੈ। ਕਹਿੰਦੇ ਬ੍ਰਹਮ ਨੂੰ ਧਾਰਨ ਕਰਨਾ ਹੀ ਬ੍ਰਾਹਮਣ ਹੈ, ਬਾਹਰਲਾ ਧਾਰਨ ਕਰਨਾ ਸੂਤ ਬ੍ਰਾਹਮਣ ਨਹੀਂ। ਮਹਾਰਾਜ ਜੀ ਕਹਿੰਦੇ ਬ੍ਰਹਮ ਦਾ ਤਾਂ ਹਿਰਦੇ ਵਿੱਚ ਵਿਕਾਸ ਹੀ ਨਹੀਂ ਹੋਇਆ, ਪ੍ਰਕਾਸ਼ ਹੀ ਨਹੀਂ ਹੈ। ਕਹਿੰਦੇ ਗਿਆਨ ਦਾ ਜਨੇਊ ਧਾਰਨ ਕਰੋ, ਇਹ ਛੱਡ ਦਿਓ।
ਤੇ ਮਹਾਰਾਜ ਜੀ ਦੇ ਬਚਨ ਦੇਖੋ, ਉਹਦੇ ਪੰਡਤ ਵਾਸਤੇ ਨਹੀਂ ਸੀ, ਸਾਰੀ ਦੁਨੀਆ ਵਾਸਤੇ ਸੀ। ਇੱਕ ਨੂੰ ਸਮਝਾਉਂਦੇ ਹੋਏ ਸਾਰੀ ਦੁਨੀਆ ਨੂੰ ਮਹਾਰਾਜ ਜੀ ਸਮਝਾਉਂਦੇ ਸੀ। ਤੇ ਮਹਾਰਾਜ ਜੀ ਦੇਖੋ, ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਵੀ ਬਚਨ ਕਰਦੇ, ਹਰ ਨਾਮਾ ਜਸ ਜਾਚੋ ਨਾਮ। ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਨੂੰ ਜਾਚਨਾ ਕਰੋ, ਉਹਨੂੰ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਵਸਾਉਣਾ ਕਰੋ। ਗੁਰ ਪ੍ਰਸਾਦੀ ਬ੍ਰਹਮ ਸਮਾਓ। ਕਹਿੰਦੇ ਗੁਰੂ ਦੀ, ਪਰਮੇਸ਼ਰ ਦੀ ਕਿਰਪਾ ਹੋਵੇਗੀ ਨਾ ਸੱਚੇ ਗੁਰੂ ਦੀ, ਤੇ ਹਿਰਦੇ ਵਿੱਚ ਬ੍ਰਹਮ ਦਾ ਨਿਵਾਸ ਹੋਏਗਾ, ਤਾਂ ਤੁਸੀਂ ਬ੍ਰਾਹਮਣ ਬਣਨਾ। ਬਾਹਰਲੇ ਭੇਖ ਨੂੰ ਧਾਰਨ ਕਰਕੇ ਅਸੀਂ ਬ੍ਰਾਹਮਣ ਗਿਆਨੀ ਸਾਧੂ ਨਹੀਂ ਅਖਵਾ ਸਕਦੇ, ਜੋਗੀ ਨਹੀਂ ਅਖਵਾ ਸਕਦੇ। ਸਾਰੇ ਨਾਵਾਂ ਦਾ ਖੰਡਨ ਕੀਤਾ ਬਾਣੀ ਨੇ। ਕਹਿੰਦੇ ਤਾਂ ਭੇਖ ਹੈ, ਚਿੰਨ੍ਹ ਹਨ ਸਰੀਰ ਤੇ ਧਾਰਨ ਕੀਤੇ ਹਨ ਦੁਨੀਆ ਨੂੰ ਸਮਝਾਉਣ ਵਾਸਤੇ ਕਿ ਮੈਂ ਬ੍ਰਾਹਮਣ ਆ, ਮੈਂ ਗਿਆਨੀ ਆ, ਮੈਂ ਜੋਗੀ ਆ। ਜੋਗ ਜੋਗੀਆਂ ਨੇ ਮੁੰਦਰਾਂ ਧਾਰਨ ਕਰ ਲਈਆਂ, ਸਾਧੂਆਂ ਵਾਲੇ ਕੱਪੜੇ ਧਾਰਨ ਕਰ ਲਏ, ਸਾਧੂ ਬਣ ਗਏ, ਅੰਦਰਲੀ ਸਾਧਨਾ ਤੇ ਹੈ ਹੀ ਨਹੀਂ। ਮਹਾਰਾਜ ਜੀ ਕਹਿੰਦੇ ਹੁਣ ਪਹਿਰਾਵਾ ਰਹਿ ਗਿਆ, ਕਰਮਕਾਂਡ ਰਹਿ ਗਿਆ, ਪਰ ਇਹ ਨਹੀਂ ਕਿ ਪੰਡ ਚੁੱਕ ਕੇ ਤੁਰੇ ਫਿਰੀਏ, ਅੰਦਰੋਂ ਵੀ ਗਿਆਨ ਦਾ ਬ੍ਰਹਮ ਜਾਗਣਾ ਚਾਹੀਦਾ। ਬ੍ਰਹਮ ਨੂੰ ਜਗਾਉਣ ਵਾਸਤੇ ਹਿਰਦਾ, ਹਿਰਦੇ ਵਿੱਚ ਬ੍ਰਹਮ ਦੀ ਲੋੜ ਹੈ। ਪੰਡਤ ਜੀ, ਬਾਹਰਲੇ ਭੇਖਾਂ ਨੂੰ ਉੱਥੇ ਦਰਗਾਹ ਵਿੱਚ ਨਹੀਂ ਪੁੱਛਿਆ ਜਾਣਾ ਕਿ ਕਿਵੇਂ ਤੂੰ ਧੋਤੀ ਧਾਰਨ ਕੀਤੀ ਸੀ, ਕਿਵੇਂ ਦੇ ਤੇਰੇ ਬਸਤਰ ਸੀ, ਬੜੇ ਸੋਹਣੇ ਲੱਗਦੇ ਸੀ। ਤੇ ਪਾਤਸ਼ਾਹ ਜੀ ਕਹਿੰਦੇ ਤਾਂ ਸੰਸਾਰੀ ਵਿਖਾਵਾ ਹੈ। ਕਹਿੰਦੇ ਬ੍ਰਹਮ ਨੂੰ ਨਿਵਾਸ ਕਰੋ, ਹਿਰਦੇ ਵਿੱਚ ਨਾਮ ਜਪੋ, ਉਹਦੀ ਜਾਚਨਾ ਕਰੋ ਨਾਮ ਦੀ। ਗੁਰ ਪ੍ਰਸਾਦੀ ਬ੍ਰਹਮ ਸਮਾਵੋ। ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦਾ ਸਾਥ ਲੈ ਕੇ ਸੰਗ ਕਰਕੇ ਬ੍ਰਹਮ ਨੂੰ ਹਿਰਦੇ ਵਿੱਚ ਸਮਾਈਦਾ। ਉਹ ਪਾਤਸ਼ਾਹ ਜੀ ਜੋ ਕਿਰਪਾ ਕਰਦੇ ਹਨ ਸਤਿਗੁਰ, ਫਿਰ ਮਹਾਰਾਜ ਜੀ ਕਹਿੰਦੇ ਭਾਈ ਬ੍ਰਹਮ ਦਾ ਨਿਵਾਸ ਹੁੰਦਾ ਹਿਰਦੇ ਵਿੱਚ। ਪਾਂਡੈ ਐਸਾ ਗਿਆਨ ਵਿਚਾਰ। ਰਹਾਉ ਦੀ ਪੰਕਤੀ ਵਿੱਚ ਪਾਤਸ਼ਾਹ ਜੀ ਫਿਰ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਹੇ ਪਾਂਡੇ ਐਸਾ ਬ੍ਰਹਮ ਵਿਚਾਰ, ਪਾਂਡੇ ਐਸਾ ਬ੍ਰਹਮ ਵਿਚਾਰ, ਨਾਮੇ ਸੁਚ ਨਾਮੋ ਪੜੋ ਨਾਮੋ ਚੱਜ ਆਚਾਰ। ਸਤਿਗੁਰੂ ਜੀ ਕਹਿੰਦੇ ਭਾਈ ਪਾਂਡਾ ਜੀ, ਬ੍ਰਾਹਮਣ ਜੀ, ਨਾਮ ਦਾ ਹੀ ਸੁੱਚਾ, ਨਾਮ ਨਾਲ ਹੀ ਹਿਰਦਾ ਸੁੱਚਾ ਹੋਣਾ ਹੈ, ਬਾਹਰੋਂ ਸੁੱਚ ਧਾਰਨ ਕਰਨ ਨਾਲ ਨਹੀਂ। ਬਾਹਰੋਂ ਸੁੱਚ ਸੁੱਚ ਕਰੀ ਜਾਈਏ, ਸਰੀਰ ਆਤਮਾ ਥੋੜਾ ਸੁੱਚੀ ਹੋਵੇ ਜਾਵੇਗੀ। ਨਾਮ ਦੇ ਨਾਲ ਆਤਮਾ ਨੇ ਧੁਪਣਾ ਹੈ। ਇਹਨੂੰ ਧੋ ਲੋ, ਨਾਮ ਦਾ ਪ੍ਰਕਾਸ਼ ਕਰ ਲੋ, ਨਾਮ ਦੇ ਨਾਲ ਇਹਨੇ ਸੁੱਚਿਆ ਹੋਣਾ। ਬ੍ਰਾਹਮਣ ਜੀ ਨਾਮੋ ਪੜੋ, ਕਹਿੰਦੇ ਨਾਮ ਨੂੰ ਹੀ ਪੜੋ। ਇਹ ਮਹਾਰਾਜ ਜੀ ਕਹਿੰਦੇ ਪੰਡਤ ਜੀ ਇਹ ਗਿਆਨ ਦੀਆਂ ਪੋਥੀਆਂ ਹਨ ਨਾਮ।
ਕਹਿੰਦੇ ਇਹੀ ਸਿਮਰਤੀਆਂ ਹੀ ਵੇਦ ਹਨ। ਸਾਚੋ ਨਾਮੋ ਪੜੋ ਨਾਮੋ ਚੱਜ ਆਚਾਰ। ਮਹਾਰਾਜ ਜੀ ਕਹਿੰਦੇ ਤੁਹਾਡੇ ਵਿਚਾਰ ਸੱਚੇ ਹੋਣੇ ਚਾਹੀਦੇ ਨੇ। ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਕਪਟ ਨਹੀਂ ਹੋਣਾ ਚਾਹੀਦਾ। ਉਹ ਨਾਮ ਦੇ ਨਾਲ ਹੋਣਾ ਹੈ, ਨਾਮ ਦੇ ਨਾਲ ਮਨ ਨੇ ਧੁੱਪਣਾ, ਸੁੱਤਿਆਂ ਹੋਣਾ, ਮੱਜਨ ਕਰਨੀ ਹੈ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਨੇ, ਬਾਹਰ ਜਨੇਊ ਜਿਚਰ ਜੋਤ ਹੈ ਨਾਲ। ਤੇ ਮਹਾਰਾਜ ਜੀ ਕਹਿੰਦੇ ਜਿੰਨਾ ਚਿਰ, ਮਹਾਰਾਜ ਜੀ ਕਹਿੰਦੇ ਬਾਹਰ ਜਨੇਊ ਧਾਰਨ ਕੀਤਾ, ਉਹ ਜਿੰਨਾ ਚਿਰ ਸਰੀਰ ਵਿੱਚ ਜੋਤ ਹੈ ਓਨਾ ਚਿਰ ਹੀ ਹੈ। ਪੰਡਤ ਜੀ ਜਿਹੜਾ ਸਰੀਰ ਤੇ ਤੁਸੀਂ ਸੂਤ ਦਾ ਧਾਗਾ ਧਾਰਨ ਕੀਤਾ ਜਨੇਊ, ਕਹਿੰਦੇ ਉਹ ਤਾਂ ਕੁਝ ਪਲਾਂ ਕੁਝ ਮਹੀਨਿਆਂ ਦਾ ਹੈ, ਜਿੱਦਣ ਸਰੀਰ ਚੋਂ ਕਾਇਆ 'ਚ ਜੋਤ ਨਿਕਲ ਗਈ, ਇਹ ਜਨੇਊ ਵੀ ਸੜ ਜਾਣਾ ਨਾਲ ਹੀ। ਕਹਿੰਦੇ ਜਨੇਊ ਵੀ ਸੜ ਜਾਣਾ, ਉੱਥੇ ਆਤਮਾ ਨਾਲ ਥੋੜਾ ਨਿਭਣਾ ਬਾਹਰਲਾ ਜਨੇਊ। ਦੇਖੋ ਬਚਨ ਕਰਦੇ ਨੇ ਮਹਾਰਾਜ, ਸਾਨੂੰ ਵੀ ਸਮਝਾਉਂਦੇ ਹਨ। ਕਹਿੰਦੇ ਬਾਹਰ ਜਨੇਊ ਜਿਚਰ ਜੋਤ ਹੈ ਨਾਲ। ਕਹਿੰਦੇ ਜੇ ਬਾਹਰਲਾ ਜਨੇਊ ਤੁਸੀਂ ਧਾਰਨ ਕੀਤਾ, ਉਹ ਸਰੀਰ ਤੇ ਹੈ, ਉਹ ਜੋਤ ਨਿਕਲੇਗੀ ਕਾਇਆ ਵਿੱਚੋਂ, ਇਹਨੇ ਸੜ ਜਾਣਾ, ਸਰੀਰ ਨੂੰ ਸਾੜ ਦੇਣਾ। ਕਿਉਂ? ਇਸ ਕਰਕੇ ਇਹ ਧਾਗੇ ਨੇ ਵੀ ਸੜ ਜਾਣਾ, ਇਹ ਆਤਮਾ ਦੇ ਨਾਲ ਨਹੀਂ ਨਿਭੇਗਾ, ਦਰਗਾਹ ਤੱਕ ਨਹੀਂ ਜਨੇਊ ਜਾਏਗਾ। ਉੱਥੇ ਵਿਚਾਰ ਚੰਗੇ ਜਾਣੇ ਹਨ। ਉਹ ਦਰਗਾਹ ਵਿੱਚ ਚੰਗੇ ਵਿਚਾਰ ਪੜ੍ਹੋਗੇ, ਉਹਦੇ ਤੇ ਅਮਲ ਕਮਾਓਗੇ ਸੱਚੇ ਨਾਮ ਤੇ, ਉਹ ਜਨੇਊ ਸੱਤ ਹੈ ਜਿਹੜਾ ਕਿ ਨਾਲ ਨਿਭਦਾ। ਅਸੀਂ ਤਾਂ ਉਹ ਧਾਰਨ ਕੀਤਾ ਹੋਇਆ, ਸਾਨੂੰ ਪਰਾਵੇ ਦੀ ਲੋੜ ਨਹੀਂ ਹੈ। ਪਰਾਵੇ ਦੀ ਤਾਂ ਉਹਨਾਂ ਲੋੜ ਹੈ ਜਿਨ੍ਹਾਂ ਦੱਸਣਾ, ਜਿਨ੍ਹਾਂ ਨੇ ਵਿਖਾਣਾ ਹੈ ਕਿ ਅਸੀਂ ਗਿਆਨੀ ਹਾਂ, ਬ੍ਰਾਹਮਣ ਹਾਂ। ਮਹਾਰਾਜ ਜੀ ਕਹਿੰਦੇ ਸਾਨੂੰ ਇਹ ਚੀਜ਼ਾਂ ਦੀ ਲੋੜ ਹੀ ਨਹੀਂ। ਕਹਿੰਦੇ ਅਸੀਂ ਤਾਂ ਅੰਦਰੋਂ ਧਾਰਨ ਕਰ ਲਿਆ ਭਾਈ, ਉਹਦੀ ਲੋੜ ਹੈ। ਧੋਤੀ ਟਿੱਕਾ ਨਾਮ ਸੰਭਾਲ। ਕਹਿੰਦੇ ਜਿਹੜਾ ਟਿੱਕਾ ਤੁਸੀਂ ਪੰਡਤ ਜੀ ਧਾਰਨ ਕਰਦੇ ਹੋ, ਸੋਹਣੀ ਧੋਤੀ ਬੰਨ੍ਹਦੇ ਹੋ, ਧਾਰਨ ਕਰਦੇ ਹੋ, ਇਹ ਸਾਡੇ ਨਾਮ ਵਿੱਚ ਹੀ ਹੈ ਸਭ ਕੁਝ। ਕਹਿੰਦੇ ਸੱਚੇ ਨਾਮ ਵਿੱਚ ਹੀ ਅਸੀਂ ਧਾਰਨ ਕੀਤਾ ਹੋਇਆ, ਧੋਤੀ ਪਹਿਨੀ ਹੋਈ ਹੈ ਨਾਮ ਦੀ, ਸ਼ੁਭ ਗੁਣਾਂ ਦਾ ਮਸਤਕ ਤੇ ਟਿੱਕਾ ਲਾਇਆ ਹੋਇਆ, ਇੱਥੇ ਉੱਥੇ ਨਿਭਹੀ ਨਾਲ। ਮਹਾਰਾਜ ਜੀ ਕਹਿੰਦੇ ਪੰਡਤ ਜੀ ਇੱਥੇ ਅਤੇ ਉੱਥੇ ਦੋਵਾਂ ਜਗ੍ਹਾ ਤੇ ਉਹ ਨਿਭਦਾ ਹੈ। ਜਿਹੜਾ ਅਸੀਂ ਟਿੱਕਾ ਧੋਤੀ ਧਾਰਨ ਕੀਤੀ ਹੈ, ਮਹਾਰਾਜ ਪਾਤਸ਼ਾਹ ਜੀ ਕਹਿੰਦੇ ਪੰਡਤ ਜੀ, ਪੁਰੋਹਿਤ ਜੀ, ਉਹ ਤਾਂ ਇੱਥੇ ਵੀ ਉੱਥੇ ਵੀ ਨਿਭਦਾ। ਕਹਿੰਦੇ ਉੱਥੇ ਨਹੀਂ ਰਹਿ ਜਾਂਦਾ ਸੰਸਾਰ ਵਿੱਚ, ਸੜ ਨਹੀਂ ਜਾਂਦਾ, ਗਲਦਾ ਨਹੀਂ ਹੈ। ਉਹ ਅੰਦਰ ਧਾਰਨ ਕੀਤਾ ਧੋਤੀ ਵੀ ਅਤੇ ਨਾਮ ਦੇ ਨਾਲ ਉਹ ਟਿੱਕਾ ਵੀ ਧਾਰਨ ਕੀਤਾ ਹੋਇਆ, ਜਿਹਦੇ ਜਿਹੜਾ ਕਿ ਦਰਗਾਹ ਤੱਕ ਜਾਣਾ। ਕਹਿੰਦਾ ਜਿਹੜਾ ਜੋਤ ਨਾਲ ਜੋਤ ਮਿਲ ਜਾਣੀ ਹੈ, ਉਹਦੇ ਵਿੱਚ ਮਿਲ ਜਾਂਦਾ। ਇੱਥੇ ਉੱਥੇ ਨਿਭੈ ਨਾਲ। ਉਹ ਜੈਸਾ ਮਹਾਰਾਜ ਭਗਤ ਸਤਿਗੁਰੂ ਜੀ ਕਹਿੰਦੇ ਧੋਤੀ ਨਾਮ ਦੀ ਅਤੇ ਜਨੇਊ ਧਾਰਨ ਕੀਤਾ, ਉਹ ਦਰਗਾਹ ਤੱਕ ਮਹਾਰਾਜ ਜੀ ਕਹਿੰਦੇ ਨਾਲ ਨਿਭੇਗਾ।
ਇੱਥੇ ਉੱਥੇ ਨਿਭੈ ਨਾਲ। ਲੋਕ ਪਰਲੋਕ ਵਿੱਚ ਹੀ ਮਹਾਰਾਜ ਜੀ ਕਹਿੰਦੇ ਉਹਦਾ ਵਾਸ ਰਹੇਗਾ। ਇਹ ਨਹੀਂ ਕਿ ਮਿਟ ਜਾਵੇਗਾ, ਲਹਿ ਜਾਵੇਗਾ, ਗਲ ਜਾਵੇਗਾ, ਸੜ ਜਾਵੇਗਾ, ਨਹੀਂ। ਸਤਿਗੁਰੂ ਜੀ ਕਹਿੰਦੇ ਨਾ ਵਾਰ-ਵਾਰ ਧੋਤੀ ਧਾਰਨ ਕਰਨੀ ਪੈਣੀ ਹੈ, ਨਾ ਜਨੇਊ ਪਾਣਾ ਪੈਣਾ। ਅਸੀਂ ਤਾਂ ਇੱਕੋ ਵਾਰੀ ਪਾ ਲਿਆ ਜਦੋਂ ਪ੍ਰਕਾਸ਼ ਹੋਇਆ, ਉਸ ਤੋਂ ਬਾਅਦ ਧਾਰਨ ਕਰਨ ਦੀ ਲੋੜ ਹੀ ਨਹੀਂ ਪਈ, ਨਾ ਬਦਲਣ ਦੀ ਲੋੜ ਪਈ ਹੈ, ਨਾ ਗਲਦਾ ਨਾ ਸੜਦਾ, ਨਾ ਇਹ ਲਹਿੰਦਾ ਹੈ। ਇਹ ਦਰਗਾਹ ਤੱਕ ਲੋਕ ਪਰਲੋਕ ਵਿੱਚ ਨਾਲ ਹੀ ਜਾਣਾ। ਵਿਨ ਨਾਮੈ ਹੋਰ ਕਰਮ ਨਾ ਭਾਲ। ਪੰਡਤ ਜੀ ਨਾਮ ਤੋਂ ਬਿਨਾਂ ਬਾਹਰਲੇ ਕਰਮਾਂ ਨੂੰ ਨਾ ਭਾਲੋ। ਬਾਹਰਲੇ ਕਰਮਾਂ ਵਿੱਚ ਹੀ ਉਹਨੂੰ ਲੱਭਦੇ ਫਿਰਦੇ ਹੋ, ਭਾਲਦੇ ਫਿਰਦੇ ਹੋ, ਛੱਡ ਦਓ। ਨਾ ਪੂਜਾ ਪ੍ਰੇਮ ਮਾਇਆ ਪਰ ਜਾਲ। ਕਹਿੰਦੇ ਪ੍ਰੇਮ ਦੀ ਪੂਜਾ ਕਰੋ, ਮਾਇਆ ਦਾ ਜਾਲ ਨਾ ਵਿਛਾਓ। ਪਾਤਸ਼ਾਹ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੰਡਤ ਜੀ ਪ੍ਰੇਮ ਦੀ ਪੂਜਾ ਚਾਹੀਦੀ ਐ, ਐਵੇਂ ਸੱਚੇ ਪ੍ਰਭੂ ਦੀ ਪੂਜਾ ਛੱਡ ਕੇ ਬਾਹਰਲੀਆਂ ਦੇਵਤਿਆਂ ਦੀਆਂ ਹੋਰ ਚੀਜ਼ਾਂ ਦੀਆਂ ਪੂਜਾ ਛੱਡ ਦਵੋ। ਇੱਕੋ ਅੱਲਾ ਦੀ, ਪਰਮਾਤਮਾ ਦੀ, ਹਰੀ ਦੀ ਪ੍ਰੇਮਾ ਭਗਤੀ ਕਰੋ। ਪ੍ਰੇਮ ਪੂਜਾ ਪ੍ਰੇਮ ਮਾਇਆ ਪਰ ਜਾਲ। ਕਹਿੰਦੇ ਮਾਇਆ ਤਾਂ ਜਾਲ ਹੈ, ਸੰਸਾਰ ਸ੍ਰਿਸ਼ਟੀ। ਮਹਾਰਾਜ ਜੀ ਕਹਿੰਦੇ ਇਹਦੇ ਚੋਂ ਖਹਿੜਾ ਛੁਡਾ ਕੇ ਪ੍ਰੇਮ ਦੀ ਪੂਜਾ ਕਰਨਾ ਕਰੋ, ਇਹ ਰੱਬ ਦੀ ਪੂਜਾ ਪ੍ਰੇਮ ਕਰਨਾ। ਕਹਿੰਦੇ ਬਾਹਰਲੀਆਂ ਧੂਫਾਂ ਧਾਰਨ ਕਰਨੀਆਂ, ਮੱਥੇ ਟੇਕੀ ਜਾਣੇ ਹਰ ਜਗ੍ਹਾ ਤੇ, ਜਿੱਥੇ ਵੀ ਦੇਖਿਆ ਭੇਖ ਲੋਕਾਂ ਦਾ ਉੱਥੇ ਜਾ ਕੇ ਸਿਰ ਮਾਰਿਆ। ਲੈਣ ਲੱਗ ਜਾਂਦੀ ਹੈ ਨਾ ਲੋਕਾਂ ਦਾ, ਇਹ ਭਰਮ ਹੈ। ਲੋਕ ਜਿਹੜੇ ਹਨ ਇਸੇ ਤਰ੍ਹਾਂ ਭੇਡ ਚਾਲ ਕਰਦੇ ਹਨ। ਇੱਕ ਜਾਣਾ ਕੋਈ ਮੱਥਾ ਟੇਕਣ ਜਾਏ, ਰਿੱਟ ਰੱਖ ਕੇ ਮੱਥਾ ਟੇਕਦੇ, ਸਾਰਾ ਪਿੰਡ ਹੀ ਉੱਥੇ ਲੈਣ ਲਾਈ ਜਾਂਦਾ। ਦੁਨੀਆ ਦਾ ਭੇਖ ਹੈ, ਦੁਨੀਆ ਦਾ ਕਪਟ ਹੈ, ਛਲ ਹੈ ਸੰਸਾਰ। ਮਹਾਰਾਜ ਜੀ ਕਹਿੰਦੇ ਇੱਥੇ ਤਾਂ ਕੋਈ ਇੱਕ ਮੱਥਾ ਟੇਕਦਾ ਸਾਰੀ ਦੁਨੀਆ ਲੈਣ ਲਾ ਲੈਂਦੀ ਹੈ। ਭੇਡਾਂ ਦਾ ਭੇਡਾਂ ਦੀ ਜਿਵੇਂ ਲੈਣ ਵੱਜਦੀ ਹੈ ਨਾ, ਭੇਡ ਇੱਕ ਜਾਂਦੀ ਹੈ, ਸਾਰੀਆਂ ਪਿੱਛੇ ਪਿੱਛੇ, ਇਸੇ ਤਰ੍ਹਾਂ ਦੁਨੀਆ ਦੀ ਚਾਲ ਹੈ। ਇੱਕ ਜਾਣਾ ਕੋਈ ਜਾ ਕੇ ਕਿਤੇ ਮੱਥਾ ਟੇਕਦੇ ਤੇ ਉਹ ਛਲ ਕਪਟ ਕਰਕੇ ਉਹ ਜਦੋਂ ਇੱਕ ਜਾਣਾ ਫਸਦਾ ਫਿਰ ਸਾਰੀ ਦੁਨੀਆ ਪਿੱਛੇ ਪਿੱਛੇ ਭੱਜਦੀ ਹੈ। ਪਰ ਉੱਥੇ ਕੁਝ ਵੀ ਨਹੀਂ ਹੁੰਦਾ, ਛਲ ਕਪਟ ਹੁੰਦਾ ਹੈ। ਛਲ ਕਪਟ ਵਿੱਚ ਆਪਾਂ ਫਸੀ ਜਾਂਦੇ ਹਾਂ। ਉਦੋਂ ਵੀ ਭੋਲੇ ਭਾਲੇ ਸੀ, ਹੁਣ ਵੀ ਅਸੀਂ ਭੋਲੇ ਹਾਂ। ਅਸੀਂ ਆਪਣੇ ਆਪ ਨੂੰ ਚਤਰਤਾ ਸਮਝਦੇ ਹਾਂ ਕਿ ਪੜ੍ਹੇ ਲਿਖੇ ਹਾਂ ਅਸੀਂ, ਅਸੀਂ ਸਿਆਣੇ ਹੋ ਗਏ ਹਾਂ, ਸਾਨੂੰ ਸੂਝ-ਬੂਝ ਹੋ ਗਈ ਹੈ, ਪਰ ਫਿਰ ਵੀ ਪੜ੍ਹੇ ਲਿਖੇ ਵੀ ਲਾਈਨਾਂ 'ਚ ਹੀ ਹੁੰਦੇ ਹਨ। ਬਹੁਤੀਆਂ ਲਾਈਨਾਂ ਵਿੱਚ ਪੜ੍ਹੇ ਲਿਖੇ ਖੜ੍ਹੇ ਹੁੰਦੇ ਹਨ, ਜਿਹੜੇ ਕਿ ਇੰਨੇ ਪੜ੍ਹੇ ਵੀ ਹੁੰਦੇ ਹਨ, ਚਤਰ ਵੀ ਸਮਝਦੇ ਹਨ, ਸਿਆਣੇ ਵੀ ਸਮਝਦੇ ਹਨ, ਪਰ ਫਿਰ ਵੀ ਭੋਲੇ ਭਾਲੇ ਆ। ਉਸੇ ਉੱਥੇ ਜਗ੍ਹਾ ਉਸੇ ਜਗ੍ਹਾ ਤੇ ਸਾਡਾ ਸਾਡਾ ਵਾਸ ਹੈ, ਖੜ੍ਹੇ ਹੋਏ ਆ ਇੰਨੇ ਸਾਲਾਂ ਦੇ। ਗੁਰੂ ਨਾਨਕ ਮਹਾਰਾਜ ਜੀ ਉਦੋਂ ਪੰਡਤ ਜੀ ਨੂੰ ਕਹਿ ਰਹੇ ਹਨ ਤੇ ਉਦੋਂ ਦੇ ਸਾਨੂੰ ਵੀ ਸਮਝਾ ਰਹੇ।
ਹਜੇ ਵੀ ਅਸੀਂ ਉੱਥੇ ਹੀ ਹਾਂ, ਹਜੇ ਕਿਹੜਾ ਹਟੇ ਹਾਂ। ਕਿਤੇ ਇੱਕ ਲਾਈਨ ਲੱਗ ਜੇ ਤੇ ਲਾਈਨਾਂ ਦੀਆਂ ਲਾਈਨਾਂ, ਡਾਰਾਂ ਦੀਆਂ ਡਾਰਾਂ ਜਾਂਦੀਆਂ। ਸੱਚਾ ਗੁਰੂ ਕੀ ਕਹਿ ਰਿਹਾ, ਉਹਦੇ ਮਤਲਬ ਨਹੀਂ, ਇੱਕ ਕੰਨ ਚੋਂ ਪੜ੍ਹ ਕੇ ਸੁਣ ਕੇ ਵਿਚਾਰ ਕੇ ਦੂਜੇ ਕੰਨ ਚੋਂ ਨਿਕਲ ਜਾਂਦੀ ਹੈ। ਉੱਥੇ ਵਿਸ਼ਵਾਸ ਨਹੀਂ ਸੱਚੇ ਗੁਰੂ ਤੇ, ਪਰ ਠੱਗਬਾਜ਼ੀ ਤੇ ਬਾਹਰਲੇ ਪਣ ਤੇ ਪਖੰਡਾਂ ਤੇ ਬਹੁਤਾ ਵਿਸ਼ਵਾਸ ਹੈ। ਇੱਥੇ ਸਮਰੱਥ ਗੁਰੂ ਸੱਚਾ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇਖੋ ਪੰਡਤ ਨੂੰ ਨਹੀਂ, ਸਾਨੂੰ ਦੁਨੀਆ ਨੂੰ ਸਮਝਾਉਂਦੇ ਹਨ। ਪਾਤਸ਼ਾਹ ਜੀ ਕਹਿੰਦੇ ਮੁਖ ਹਰ ਮੁਖ ਪਾਠ ਪੜ੍ਹੇ ਵਿਚਾਰ। ਇਹ ਬਚਨ ਕਰਦੇ ਨੇ ਪੂਜਾ ਪ੍ਰੇਮ ਮਾਇਆ ਪਰ, ਪਰ ਜਾਲ। ਕਹਿੰਦੇ ਇਸ ਸੰਸਾਰ ਦਾ ਜਾਲ ਛੱਡ ਕੇ ਨਾਮ ਦੀ ਪੂਜਾ ਧਾਰਨ ਕਰੋ। ਇੱਕੋ ਵੇਖੋ ਅਵਰ ਨਾ ਭਾਲ, ਇੱਕੋ ਨੂੰ ਵੇਖਣਾ ਚਾਹੀਦਾ ਸਾਨੂੰ। ਕਹਿੰਦੇ ਇਹ ਪੰਡਤ ਜੀ ਇੱਕੋ ਮਾਲਕ ਨੂੰ ਹਰੀ ਨੂੰ ਤੱਕਣਾ ਚਾਹੀਦਾ, ਉਹਨੂੰ ਦੇਖਣਾ ਚਾਹੀਦਾ, ਦੂਜਿਆਂ ਤੋਂ ਕੁਝ ਨਾ ਭਾਲੋ ਸੰਸਾਰ ਤੋਂ। ਕਹਿੰਦੇ ਖਾਲੀ ਰਹਿ ਜਾਵੇਗਾ ਭਾਂਡਾ, ਕੁਝ ਨਹੀਂ ਪੈਣਾ। ਇੱਕੋ ਪਰਮਾਤਮਾ ਦੇ ਨਾਮ ਨੂੰ ਜਪੋ, ਉਹ ਇੱਕੋ ਤੇ ਟੇਕ ਬਣਾ ਲਓ, ਫਿਰ ਇਹ ਮਨ ਭਾਂਡਾ ਸਾਫ਼ ਹੋਏਗਾ, ਇਹਦੇ ਚ ਨਾਮ ਟਿਕੇਗਾ। ਚੀਨੇ ਤਤ ਗਿਆਨ ਧਾ ਦਸ ਦਵਾਰ। ਦੇਖੋ ਮਹਾਰਾਜ ਜੀ ਕਹਿੰਦੇ ਜਿਵੇਂ ਦਸ ਦਵਾਰ ਖੁੱਲ ਜਾਣਗੇ, ਉੱਥੇ ਉਹਦਾ ਵਾਸ ਹੋ ਜਾਵੇਗਾ। ਜਿਹਨੇ ਜਦੋਂ ਉਹਦੇ ਨਾਲ ਸੱਚੇ ਮਾਲਕ ਨਾਲ ਇੱਕੋ ਨਾਲ ਚਿੱਤ ਜੋੜ ਲਿਆ। ਕਹਿੰਦੇ ਦਸ ਗਗਨ ਕਹਿੰਦੇ ਹਨ ਦਸ ਦਵਾਰ ਨੂੰ, ਆਕਾਸ਼ ਨੂੰ ਵੀ ਗਗਨ ਕਹਿੰਦੇ ਹਨ, ਇਸ ਦਵਾਰ ਨੂੰ ਵੀ ਗਗਨ ਕਹਿੰਦੇ ਹਨ। ਕਹਿੰਦੇ ਦਸਵੇਂ ਦਵਾਰ ਵਿੱਚ ਉਹ ਪ੍ਰਕਾਸ਼ ਹੋਵੇਗਾ। ਹਰ ਮੁਖ ਨਾਮ ਹਰ ਮੁਖ ਪਾਠ ਪੜ੍ਹੇ ਵਿਚਾਰ। ਤੇ ਮਹਾਰਾਜ ਜੀ ਕਹਿੰਦੇ ਉਹਦੇ ਨਾਮ ਦਾ ਪਾਠ ਕਰ, ਹਰੀ ਦੇ ਨਾਮ ਦਾ ਤੈਨੂੰ ਪਾਠ ਕਿਹਾ ਹੈ। ਇਹਦੇ ਵਿੱਚ ਹੀ ਬ੍ਰਹਮਾ ਦੀ, ਵੇਦਾਂ ਦੀ, ਸ਼ਾਸਤਰਾਂ ਦੀ ਵਿਚਾਰ ਹੈ। ਕਹਿੰਦੇ ਉਹ ਵਿਚਾਰ ਨੂੰ ਛੱਡ ਕੇ ਸੱਚੇ ਨਾਮ ਦੀ ਵਿਚਾਰ ਨੂੰ ਧਾਰਨ ਕਰ। ਸਾਰੇ ਵੇਦਾਂ ਸ਼ਾਸਤਰਾਂ ਦਾ ਨਿਚੋੜ ਇਹ ਸੱਚੇ ਪ੍ਰਭੂ ਦੀ ਬੰਦਗੀ ਵਿੱਚ ਹੈ। ਭੋਜਨ ਭਉ ਭਰਮ ਪੋ ਭਾਗੈ। ਮਹਾਰਾਜ ਜੀ ਕਹਿੰਦੇ ਭੋਜਨ ਭਉ ਭਰਮ ਕੋ ਭਾਗੈ। ਕਹਿੰਦੇ ਜਿਹੜਾ ਹੈ ਬਾਹਰਲਾ ਪਹਿਰਾਵਾ ਉਹ ਖਤਮ ਕਰ ਦੇ। ਕਹਿੰਦੇ ਉਹਦੇ ਭਜਨ ਦੇ ਨਾਲ ਭਰਮ ਭਉ ਭੱਜ ਜਾਣੇ ਹਨ। ਉਹਦਾ ਭਜਨ ਕਰ, ਭੋਜਨ ਤੋਂ ਭਾਵ ਭਜਨ, ਉਹਦੀ ਬੰਦਗੀ ਕਰੇਗਾ ਭਉ ਨਾਸ ਹੋ ਜਾਏਗਾ, ਭਰਮ ਨਾਸ ਹੋ ਜਾਣਗੇ, ਭੱਗ ਭੱਜ ਜਾਣਗੇ, ਨੱਠ ਜਾਣਗੇ। ਆਹੁਆ ਛਲ ਚੋਰ ਨਾ ਲਾਗੈ। ਤੇ ਮਹਾਰਾਜ ਜੀ ਕਹਿੰਦੇ ਫਿਰ ਚੋਰ ਦਾ ਥੋੜਾ ਡਰ ਰਵੇਗਾ, ਛਲ ਖਤਮ ਹੋ ਜਾਏਗਾ, ਕਪਟ ਖਤਮ ਹੋ ਜਾਏਗਾ। ਤੇ ਜਦੋਂ ਪਰਹੁਆ ਧਾਰਨ ਕਰੇਗਾ ਇਹ ਛਲ ਕਪਟ ਲਹਿ ਜਾਵੇਗਾ ਉਹ ਸੱਚੇ ਨਾਮ ਦਾ। ਮਹਾਰਾਜ ਜੀ ਕਹਿੰਦੇ ਚੋਰ ਸੰਨ ਨਹੀਂ ਲਾ ਸਕੇਗਾ। ਚੋਰ ਦੀ ਕੀ ਤਾਕਤ ਤੇ ਚਲਾ ਚੁਰਾ ਲੇ ਤੁਹਾਡਾ ਨਾਮ। ਸੱਚੇ ਨਾਮ ਨੂੰ ਕੋਈ ਚੁਰਾ ਨਹੀਂ ਸਕਦਾ, ਖੋਹ ਨਹੀਂ ਸਕਦਾ। ਤਿਲਕ ਲਲਾਟ ਜਾਣੇ ਪ੍ਰਭ ਏਕ। ਕਹਿੰਦੇ ਤਿਲਕ ਲਾਣਾ ਲਲਾਟ, ਹਿਰਦੇ ਵਿੱਚ ਇੱਕੋ ਦੀ ਟੇਕ ਰੱਖ। ਬ੍ਰਹਮ ਬੁੱਝੇ ਬ੍ਰਹਮ ਅੰਤਰ ਵਿਵੇਕ।
ਕਹਿੰਦੇ ਬ੍ਰਹਮ ਨੂੰ ਬੁੱਝਣਾ ਚਾਹ, ਬ੍ਰਹਮ ਦੇ ਨਾਲ ਤੂੰ ਮਹਾਰਾਜ ਜੀ ਕਹਿੰਦੇ ਵਿਚਾਰ ਕਰ, ਬ੍ਰਹਮ ਨੂੰ ਜਾਣਨਾ ਕਰ, ਅੰਤਰ ਵਿਵੇਕ ਧਾਰਨ ਕਰ, ਵਿਵੇਕ ਬੁੱਧੀ ਹੋਣੀ ਚਾਹੀਦੀ ਹੈ ਤੇਰੀ, ਉਹ ਬ੍ਰਹਮ ਦੇ ਨਾਮ ਦੇ ਨਾਲ ਜੁੜ ਕੇ ਹਰੀ ਦੇ ਨਾਮ ਨਾਲ ਹੀ ਪ੍ਰਾਪਤ ਹੋਣੀ ਹੈ। ਅਚਾਰੀ ਨਹੀਂ ਜਿੱਤਿਆ ਜਾਏ। ਭਗਤ ਜੀ ਕਹਿੰਦੇ ਅਚਾਰਿਆਂ ਦੇ ਨਾਲ, ਗੱਲਾਂ ਦੇ ਨਾਲ ਉਹਨੂੰ ਜਿੱਤਿਆ ਨਹੀਂ ਜਾ ਸਕਦਾ। ਬਾਹਰਲੀਆਂ ਗੱਲਾਂ ਨਾਲ, ਬਾਹਰਲੀਆਂ ਵਿਚਾਰਾਂ ਦੇ ਨਾਲ ਉਹਨੂੰ ਜਿੱਤਿਆ ਨਹੀਂ ਜਾਏਗਾ। ਮਹਾਰਾਜ ਜੀ ਕਹਿੰਦੇ ਕੋ ਬ੍ਰਹਮ ਦੀ ਵਿਚਾਰ ਧਾਰਨ ਕਰੇਂਗੇ ਤਾਂ ਹੀ ਜਿੱਤੇਗਾ। ਪਾਠ ਪੜੇ ਨਹੀਂ ਕੀਮਤ ਪਾਏ। ਭਗਤ ਜੀ ਕਹਿੰਦੇ ਪਾਠ ਪੜੇ ਉਹਦੀ ਕੀਮਤ ਤੇ ਨਹੀਂ ਪਾ ਸਕਦਾ, ਪਰਮਾਤਮਾ ਦੀ ਕੀਮਤ ਨਹੀਂ ਅਸੀਂ ਦੇ ਸਕਦੇ ਉਹਦੇ ਨਾਮ ਦੀ। ਪੰਡਤ ਜੀ ਉਹਦੀ ਕੀਮਤ ਨਹੀਂ ਅਸੀਂ ਪਾ ਸਕਦੇ, ਪੜ੍ਹ ਕੇ ਉਹਦੀ ਵਿਚਾਰ ਨੂੰ ਸਾਡੀ ਆਤਮਾ ਅਮਰ ਹੋ ਜਾਵੇਗੀ। ਅਸ਼ਟ ਦਸੀ ਚਉ ਭੇਦ ਨਾ ਪਾਇਆ। ਦੇਖੋ ਮਹਾਰਾਜ ਜੀ ਦੱਸ ਰਹੇ ਹਨ, ਕਹਿੰਦੇ ਜਿਹੜੇ ਗ੍ਰੰਥ ਹਨ ਅਸ਼ਟ ਅੱਠ ਸਿਮਰਤੀਆਂ ਵੇਦ ਪੁਰਾਣ, ਇਹਨਾਂ ਨੇ ਵੀ ਇਹਦਾ ਭੇਦ ਨਹੀਂ ਜਾਣਨਾ ਕੀਤਾ। ਨਾਨਕ ਸਤਿਗੁਰ ਬ੍ਰਹਮ ਦਿਖਾਇਆ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਹਨ, ਨਾਨਕ ਸਤਿਗੁਰ, ਸੱਚੇ ਗੁਰੂ ਨੇ ਮਹਾਰਾਜ ਜੀ ਕਹਿੰਦੇ ਬ੍ਰਹਮ ਨੂੰ ਦਿਖਾਣਾ ਕੀਤਾ। ਸੱਚਾ ਗੁਰੂ ਪਰਮੇਸ਼ਰ ਹਰੀ ਦਾ ਨਾਮ। ਮਾ ਭਗਤ ਪਾਤਸ਼ਾਹ ਜੀ ਕਹਿੰਦੇ ਪੰਡਤ ਜੀ ਸਾਨੂੰ ਤਾਂ ਸੱਚੇ ਗੁਰੂ ਨੇ ਬ੍ਰਹਮ ਨੂੰ ਦਿਖਾਤਾ, ਉਹਨਾਂ ਨੇ ਰਸਤਾ ਮਾਰਗ ਦਰਸਾਤਾ। ਇਹ ਮਹਾਰਾਜ ਜੀ ਬੇਨਤੀ ਕਰਦੇ ਨੇ ਆਪ ਜਗਿਆਸੂ ਬਣ ਕੇ ਇੱਕ ਬ੍ਰਾਹਮਣ ਦੇ ਨਾਲ ਦੇਖੋ ਚਰਚਾ ਕਰਦੇ ਹੋਏ ਆਪ ਮਹਾਰਾਜ ਜੀ ਜਗਿਆਸੂ ਬਣਦੇ ਹਨ। ਕਹਿੰਦੇ ਪੰਡਤ ਜੀ ਸਾਡਾ ਸਤਿਗੁਰ ਸੱਚਾ ਹੈ, ਜਿਹੜਾ ਬ੍ਰਹਮ ਦਿਖਾ ਦਿੰਦਾ ਹੈ, ਹਰੀ ਦੇ ਨਾਲ ਮੇਲ ਕਰਾ ਦਿੰਦਾ ਉਹਦਾ ਸੱਚਾ ਨਾਮ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ, ਇੱਕ ਬ੍ਰਾਹਮਣ ਪੰਡਤ ਦੇ ਨਾਲ ਸਤਿਗੁਰਾਂ ਦੀ ਚਰਚਾ ਹੋ ਰਹੀ ਹੈ, ਜਿਹਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਮਹਾਰਾਜ। ਅੱਜ ਦਾ ਜੋ ਭਾਈ ਦਿਨ ਹੈ, ਧੰਨ ਧੰਨ ਦੂਜੇ ਪਾਤਸ਼ਾਹ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਅੱਜ ਜਿਨ੍ਹਾਂ ਦੇ ਗੁਰਤਾ ਗੱਦੀ ਦਿਹਾੜੇ ਹਨ। ਅੱਜ ਦੇ ਦਿਨ ਪੰਦਰਾਂ ਸੌ ਉਨਤਾਲੀ ਨੂੰ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਭਾਈ ਬਿਰਾਜਮਾਨ ਹੋਏ, ਸੁਭਾਇਮਾਨ ਹੋਏ। ਸਤਿਗੁਰੂ ਜੀ ਭਾਈ ਲਹਿਣਾ ਜੀ ਆਏ ਸੀ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਵਿੱਚ। ਸਾਧ ਸੰਗਤ ਜੀ ਉਹ ਗੁਰੂ ਅੰਗਦ ਦੇਵ ਜੀ ਦੇ ਵਿੱਚ ਪ੍ਰਵੇਸ਼ ਹੋ ਗਏ। ਕਿਉਂ ਬਦਲ ਗਏ, ਚੇਂਜ ਹੋ ਗਏ? ਕਿਉਂਕਿ ਉਹਨਾਂ ਦੀ ਵੱਡੀ ਕਮਾਈ ਸੀ ਪਿਛਲੇ ਜਨਮ ਦਾ ਤਪ, ਜਿਹੜਾ ਖਿੱਚ ਕੇ ਮਹਾਰਾਜ ਦੇ ਕੋਲ ਲਿਆ। ਜਦੋਂ ਗੁਰਸਿੱਖ ਕੋਲੋਂ, ਭਾਈ ਸਾਹਿਬ ਕੋਲੋਂ ਬਾਣੀ ਸੁਣੀ ਮਹਾਰਾਜ ਦੀ, ਬਚਨ ਸੁਣੇ ਤਾਂ ਰਿਹਾ ਨਹੀਂ ਗਿਆ, ਮਨ ਦੇ ਵਿੱਚ ਪ੍ਰੇਮ ਦੀ ਛੱਲ ਉੱਠ ਪਈ, ਕਿਉਂਕਿ ਪਹਿਲਾਂ ਹੀ ਸੱਚਾ ਗੁਰੂ ਭਾਲਦੇ ਸੀ ਭਾਈ ਲਹਿਣਾ ਜੀ। ਭਾਵੇਂ ਪਿਤਾ ਜੀ ਦੇਵੀ ਦੇ ਉਪਾਸਕ ਸੀ, ਪਰ ਬਚਪਨ ਤੋਂ ਹੀ ਸੰਗਤਾਂ ਨੂੰ ਸੇਵਾ ਲੈ ਕੇ ਜਾਂਦੇ ਸੀ, ਯਾਤਰਾ ਲੈ ਕੇ ਜਾਂਦੀ ਸੀ ਦੇਵੀ ਤੇ। ਤੇ ਬਚ ਬਜ਼ੁਰਗ ਹੋਏ ਉਸ ਵੇਲੇ ਇਹਨਾਂ ਨੇ ਸੇਵਾ ਸੰਭਾਲੀ, ਪਿਤਾ ਜੀ ਨਾਲ ਲੈ ਕੇ ਜਾਣ ਲੱਗ ਪਏ, ਪਰ ਚਿੱਤ ਨਹੀਂ ਸੀ ਲੱਗਦਾ। ਭਾਈ ਭਾਈ ਲਹਿਣਾ ਜੀ ਦਾ ਚਿੱਤ ਨਹੀਂ ਸੀ ਲੱਗਦਾ, ਉਹ ਸੱਚਾ ਗੁਰੂ ਭਾਲਦੇ ਸੀ। ਸਾਧ ਸੰਗਤ ਜੀ, ਜਦੋਂ ਸਿੱਖ ਤੋਂ ਬਾਣੀ ਸੁਣੀ, ਕਹਿੰਦੇ ਅੱਜ ਤੋਂ ਬਾਅਦ ਅਸੀਂ ਜਾ ਮਹਾਰਾਜ ਦੇ ਦਰਸ਼ਨ ਕਰਨ ਜਾਣਾ ਕਰਤਾਰਪੁਰ ਸਾਹਿਬ। ਮਨ ਵਿੱਚ ਸਤਿਗੁਰੂ ਦੇ ਪ੍ਰੇਮਾ ਭਗਤੀ ਜਾਗ ਪਈ ਤੇ ਕਹਿੰਦੇ ਪੁੱਛਿਆ, ਕਹਿੰਦੇ ਕਰਤਾਰਪੁਰ ਰਹਿੰਦੇ ਹਨ ਸਤਿਗੁਰੂ ਜੀ। ਉੱਥੇ ਸੰਗਤਾਂ ਨੂੰ ਧਰਮਸ਼ਾਲਾ ਦੇ ਵਿੱਚ ਉਪਦੇਸ਼ ਬਖਸ਼ਦੇ ਸਨ। ਜਿਵੇਂ ਹੁਣ ਗੁਰਦੁਆਰੇ ਸਾਹਿਬ ਹੁਣ ਧਰਮਸ਼ਾਲਾ ਹੋਇਆ, ਕਦੇ ਧਰਮ ਦਾ ਪ੍ਰਚਾਰ ਜਿੱਥੋਂ ਸ਼ੁਰੂ ਹੋਇਆ ਧਰਮਸ਼ਾਲਾ ਤੋਂ ਹੋਇਆ, ਤੇ ਬਾਅਦ ਚ ਮਹਾਰਾਜ ਨੇ ਗੁਰਦੁਆਰਾ ਸਾਹਿਬ ਚ ਤਬਦੀਲ ਕਰਤੇ। ਤੇ ਮਹਾਰਾਜ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿੰਦੇ ਦਰਸ਼ਨਾਂ ਦੀ ਬੜੀ ਤਾਂਘ ਹਿਰਦੇ ਵਿੱਚ ਕੋਈ ਬਹਾਨਾ ਬਣੇ। ਕੁਝ ਲਿਖ ਲਿਖਦੇ ਹਨ, ਜਿਸ ਵੇਲੇ ਦੇਵੀ ਦੇ ਯਾਤਰਾ ਤੇ ਤੁਰੇ ਸੰਗਤਾਂ ਨੂੰ ਲੈ ਕੇ, ਸੰਗਤਾਂ ਅੱਗੇ ਚਲੀਆਂ ਗਈਆਂ, ਕਹਿੰਦੇ ਮੈਂ ਦਰਸ਼ਨ ਕਰ ਆਵਾਂ, ਤੁਸੀਂ ਚੱਲੋ ਭਾਈ ਸਾਰੀਆਂ ਸੰਗਤਾਂ, ਪਰ ਮੈਂ ਗੁਰੂ ਨਾਨਕ ਮਹਾਰਾਜ ਜੀ ਦੇ ਦਰਸ਼ਨ ਕਰਨੇ ਨੇ, ਮੈਂ ਨਹੀਂ ਅੱਗੇ ਜਾ ਸਕਦਾ। ਉਸ ਵੇਲੇ ਦੇਖੋ ਭਾਈ ਸਾਹਿਬ ਜੀ ਖੱਚਰ ਤੇ ਸਵਾਰ ਹਨ, ਭਾਈ ਲਹਿਣਾ ਜੀ ਖੱਚਰ ਤੇ ਸਵਾਰ ਹਨ। ਖੱਚਰਾਂ ਬਹੁਤੀਆਂ ਜਾਂਦੀਆਂ ਸੀ, ਕਿਉਂਕਿ ਪਹਾੜੀ ਇਲਾਕਿਆਂ ਵਿੱਚ ਲੋਕ ਲੰਬੀ ਯਾਤਰਾ ਤੇ ਖੱਚਰਾਂ ਤੇ ਭਾਰ ਲੱਦਦੇ ਸੀ। ਕਿਉਂ ਖੱਚਰ ਜਿਹੜੀ ਹੈ ਇਹ ਜਾਨਵਰ ਐਸਾ ਭਾਰ ਬਹੁਤ ਖਿੱਚ ਲੈਂਦਾ, ਘੋੜੇ ਤੋਂ ਜ਼ਿਆਦਾ ਖੱਚਰ ਭਾਰ ਖਿੱਚਦੀ ਹੈ, ਕਿਉਂਕਿ ਪਹਾੜਾਂ ਤੇ ਵੀ ਚੜ੍ਹ ਜਾਂਦੀ ਹੈ। ਇਸ ਕਰਕੇ ਲੋਕ ਨਾਲ ਖੱਚਰਾਂ ਨੂੰ ਲੈ ਕੇ ਜਾਏ, ਖੱਚਰਾਂ ਤੇ ਚੜ੍ਹ ਕੇ ਜਾਂਦੇ ਸੀ। ਭਾਰ ਸਪਾਨ ਸਾਜੋ ਸਮਾਨ ਖੱਚਰਾਂ ਤੇ ਲੱਦ ਲੈਣਾ, ਸਾਈਡਾਂ ਤੇ ਪਾ ਕੇ ਬੋਰੇ, ਤੇ ਨਾਲ ਆਪ ਵੀ ਖੱਚਰਾਂ ਤੋਰਨੀਆਂ, ਸੰਗਤਾਂ ਨੂੰ ਅੱਗੇ ਲਾਣਾ, ਆਪ ਨਾਲ ਨਾਲ ਰਾਖੀ ਕਰਨੀ। ਜੰਗਲੀ ਰਸਤੇ ਸਨ, ਨਾਲ ਪਿੰਡ ਦਾ ਪੂਰਾ ਜਥੇ ਜਾਂਦੇ ਸੀ, ਇੱਕ ਅੱਧਾ ਨਹੀਂ ਸੀ ਜਾਂਦਾ, ਕਿਉਂਕਿ ਜੰਗਲਾ ਜੰਗਲੀ ਇਲਾਕੇ ਸਨ, ਸ਼ੇਰ ਜਾਨਵਰ ਹੁੰਦੇ ਸੀ। ਜਿੱਥੇ ਰਾਤ ਰਹਿਣਾ, ਮਸ਼ਾਲਾਂ ਗੱਡ ਲੈਣੀਆਂ, ਤੰਬੂ ਗੱਡ ਲੈਣੇ, ਰਾਤਾਂ ਰਹਿੰਦੇ ਹੋਏ ਸੰਗਤਾਂ ਜਾਂਦੀਆਂ ਸੀ। ਉਤਸ਼ਾਹ ਪ੍ਰੇਮ ਬਹੁਤ ਜ਼ਿਆਦਾ ਸੀ ਉਸ ਟਾਈਮ। ਤੇ ਭਾਈ ਲਹਿਣਾ ਜੀ ਕਰਤਾਰਪੁਰ ਰਹਿ ਗਏ ਸੀ। ਆਪ ਜਾਣੂ ਉਹ ਸਮਾਂ ਬਹੁਤ ਹੈ, ਛੋਟਕੱਟ ਆਪਾਂ ਵਿਚਾਰ ਕਰਦੇ ਹਾਂ। ਭਾਈ ਲਹਿਣਾ ਜੀ ਇਸੇ ਰਹੇ, ਉਹਦੇ ਜੋਗੀ ਰਹਿ ਗਏ। ਤਾਂ ਹੀ ਮਹਾਰਾਜ ਨੇ ਬਚਨ ਕੀਤਾ ਸੀ, ਤੁਸੀਂ ਸਾਡੇ ਜੋਗੇ ਹੋ, ਅਸੀਂ ਤੁਹਾਡੇ ਜੋਗੇ ਹਾਂ। ਮਹਾਰਾਜ ਜੀ ਜੋਗੀ ਰਹਿ ਗਏ। ਮਹਾਰਾਜ ਜੀ ਨੇ ਕਿਹਾ ਭਾਈ ਲਹਿਣਾ ਤੁਸੀਂ ਤਾਂ ਲੈਣ ਵਾਸਤੇ, ਤੁਸੀਂ ਲੈਣਾ ਅਸੀਂ ਦੇਣਾ ਤੁਹਾਨੂੰ। ਇਹ ਬਚਨ ਕੀਤੇ ਸੀ ਮਹਾਰਾਜ ਨੇ। ਐਂਡ ਤੇ ਜਾਈਏ, ਗੁਰੂ ਮਹਾਰਾਜ ਦੀ ਐਸੀ ਸੇਵਾ ਕਮਾਈ, ਘਰ ਵੀ ਛੱਡਤਾ, ਦੁਕਾਨਦਾਰੀ ਵੀ ਬੱਚਿਆਂ ਨੂੰ ਸੌਂਪਤੀ, ਕਹਿੰਦੇ ਮੇਰਾ ਚਿੱਤ ਨਹੀਂ ਲੱਗਦਾ। ਮਹਾਰਾਜ ਨੇ ਭੇਜਿਆ, ਪਹਿਲੀ ਵਾਰੀ ਦਰਸ਼ਨ ਕੀਤੇ, ਘਰ ਭੇਜਿਆ, ਪੁਰਖਾ ਘਰ ਜਾ, ਘਰ ਵਾਲੇ ਉਡੀਕਦੇ ਹੋਣੇ ਨੇ, ਘਰ ਵਾਲੀ ਤੇਰੀ, ਬੱਚੇ ਉਡੀਕਦੇ ਹੋਣੇ, ਤੁਸੀਂ ਦੱਸ ਕੇ ਵੀ ਨਹੀਂ ਆਏ। ਯਾਤਰਾ ਵਾਪਸ ਚਲੀ ਗਈ ਪਿੰਡ ਨੂੰ। ਭਾਈ ਲਹਿਣਾ ਜੀ ਉੱਥੇ ਬੈਠੇ ਰਹੇ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਵਿੱਚ। ਤੇ ਘਰ ਗਏ, ਘਰ ਬੋਲਣ ਵਾ ਬੋਲ ਬਾਣੀ ਬਾਹਰਲਾ ਬੋਲ ਖਤਮ ਹੋ ਚੁੱਕਾ ਸੀ। ਪਹਿਲੋਂ ਗੱਲਾਂ ਕਰਦੇ ਸੀ ਪਰ ਹੁਣ ਬਹੁਤ ਘੱਟ ਬੋਲਦੇ ਹਨ, ਕਿਉਂਕਿ ਮਨ ਦੇ ਵਿੱਚ ਪ੍ਰੇਮ ਹੀ ਇੰਨਾ ਛੱਲ ਪੈਦਾ ਹੋ ਗਈ, ਬਾਹਰਲੋਂ ਰੌਲਾ ਰੱਪਾ ਖਤਮ ਹੋ ਗਿਆ, ਚੇਤੀ ਨਹੀਂ ਲੱਗਦਾ ਦੁਨੀਆ ਨਾਲ, ਕਿਉਂਕਿ ਘਰ ਵਾਲਿਆਂ ਨੇ ਵੀ ਬਹੁਤ ਘੱਟ ਬੋਲਣਾ ਸ਼ੁਰੂ ਕਰਤਾ। ਕੋਈ ਆਉਂਦਾ ਦੁਕਾਨ ਤੇ, ਚਿੱਤ ਮਹਾਰਾਜ ਦੇ ਵਿੱਚ ਰਹਿੰਦਾ, ਫਿਰ ਚਲੇ ਗਏ। ਕਈ ਲੇਖ ਘਰ ਲਿਖਦੇ ਹਨ, ਆਹ ਸਿੰਘ ਜੀ ਉਹ ਸਵਾ ਮਣ ਲੂਣ ਸਿਰ ਤੇ ਚੁੱਕ ਕੇ ਲਗਾਏ ਸੀ ਭਾਈ ਲਹਿਣਾ ਜੀ, ਕਿਉਂਕਿ ਮਹਾਰਾਜ ਨੇ ਗੁਲਾਮਾਂ ਫੜ ਕੇ ਲੈ ਕੇ ਗਏ ਤੇ ਮਾ ਮਨ ਦੇ ਵਿੱਚ ਇੰਨਾ ਭਰਮ ਪੈਦਾ ਹੋਇਆ, ਕਹਿੰਦੇ ਮਹਾਰਾਜ ਜੀ ਮੈਂ ਇੰਨਾ ਵੱਡਾ ਗੁਨਾਹੀ, ਤੁਸੀਂ ਘੋੜੇ ਦੀਆਂ ਗੁਲਾਮਾਂ ਫੜੀਆਂ ਨੰਗੇ ਪੈਰੀ, ਮੈਂ ਘੋੜੇ ਤੇ ਖੱਚਰ ਤੇ ਚੜ੍ਹਿਆ ਹੋਇਆ, ਮੇਰੇ ਤੋਂ ਪਾਪ ਹੋ ਗਿਆ, ਗੁਨਾਹ ਹੋ ਗਿਆ, ਮੈਨੂੰ ਪਤਾ ਨਹੀਂ ਸੀ ਕਿ ਤੁਸੀਂ ਗੁਰੂ ਨਾਨਕ, ਮੈਂ ਤਾਂ ਤੁਹਾਨੂੰ ਹੀ ਰਸਤਾ ਪੁੱਛਦਾ ਰਿਹਾ। ਮਹਾਰਾਜ ਜੀ ਬਾਹਰ ਖੜੇ ਸੀ ਤੇ ਮਹਾਰਾਜ ਨੂੰ ਹੀ ਰਸਤਾ ਪੁੱਛਦਾ ਭਾਈ ਲਹਿਣਾ ਜੀ ਕਿ ਗੁਰੂ ਨਾਨਕ ਦੇ ਦਰਸ਼ਨ ਕਰਨੇ ਹਨ, ਤੇ ਗੁਰੂ ਨਾਨਕ ਤਾਂ ਖੁਦ ਖੜੇ ਹਨ, ਉਹ ਲੈਣ ਆਏ ਅੱਗੋਂ, ਤੇ ਉਹਦਾ ਪਾਪ ਬੜਾ ਮਨ ਦੇ ਵਿੱਚ ਵਹਿਮ ਪੈਦਾ ਹੋ ਗਿਆ ਕਿ ਬਹੁਤ ਵੱਡਾ ਗੁਨਾਹ ਹੋ ਗਿਆ, ਮਹਾਰਾਜ ਜੀ ਤਾਂ ਨੰਗੇ ਪੈਰ ਸੀ, ਸਾਨੂੰ ਪਤਾ ਹੀ ਨਹੀਂ ਲੱਗਾ, ਅਸੀਂ ਘੋੜੇ ਤੇ ਤੇ ਮਹਾਰਾਜ ਜੀ ਥੱਲੇ। ਇਹ ਮਾਫੀ ਮੰਗਣ ਵਾਸਤੇ ਸਵਾ ਮਣ ਉਸ ਵੇਲੇ ਲੂਣ ਹੁੰਦਾ ਸੀ, ਸਵਾ ਮਣ ਨਮਕ ਸਿਰ ਤੇ ਚੱਕ ਕੇ ਲੈ ਕੇ ਆਏ ਸੀ ਮਹਾਰਾਜ ਜੀ ਦੇ ਭੇਟਾ ਵਾਸਤੇ। ਤੇ ਫਿਰ ਮਾਫੀ ਮੰਗੀ ਭਾਈ ਗੁਰੂ ਨਾਨਕ ਮਹਾਰਾਜ ਜੀ ਨੇ ਗਲ ਨਾਲ ਲਾ ਕੇ ਪ੍ਰੇਮ ਕੀਤਾ, ਐਸਾ ਰੰਗ ਚੜਿਆ, ਐਸਾ ਰੰਗ ਚੜਿਆ, ਸਾਰੀ ਦੁਨੀਆ ਭੱਜ ਗਈ। ਇਸ ਵੇਲੇ ਪਰਖ ਲਈ ਭਾਈ ਲਹਿਣਾ ਜੀ ਰਹਿ ਗਏ, ਬਾਬਾ ਬੁੱਢਾ ਜੀ ਰਹਿ ਗਏ ਸੀ। ਬਾਬਾ ਬੁੱਢਾ ਜੀ ਵੀ ਖੜੇ ਰੋ, ਬ੍ਰਹਮ ਗਿਆਨੀ ਸਨ, ਤੇ ਭਾਈ ਲਹਿਣਾ ਜੀ ਖੜੇ ਰਹੇ। ਮੁਰਦਾ ਖਾਣ ਲਈ ਵੀ ਕਹਿਤਾ, ਸਾਹਮਣੇ ਮੁਰਦਾ ਦਿਖਾਇਆ ਤੇ ਭਾਈ ਲਹਿਣਾ ਜੀ ਕਹਿੰਦੇ ਸਤਿਗੁਰੂ ਜੀ ਮਾਰ ਲਓ, ਕੁੱਟ ਲਓ, ਜੋ ਮਰਜ਼ੀ ਕਰ ਲਓ, ਇਹ ਸਰੀਰ ਸਭ ਕੁਝ ਤੁਹਾਡਾ ਹੈ, ਤੇ ਹੁਣ ਤਾਂ ਅਸੀਂ ਭਾਵੇਂ ਵੱਢ ਵੀ ਦੋ ਤਾਂ ਵੀ ਨਹੀਂ ਜਾਂਦੇ। ਸੋਟੀ ਵੀ ਚੱਕ ਲਈ, ਮਹਾਰਾਜ ਦਾ ਅਲੱਗ ਰੂਪ ਸੀ, ਸੰਗਤਾਂ ਵੀ ਦੌੜ ਗਈਆਂ, ਭੋਜਨ ਪ੍ਰਸ਼ਾਦਾ ਲੰਗਰ ਬੰਦ ਕਰਤਾ ਮਹਾਰਾਜ ਨੇ, ਸਾਰੇ ਦੌੜਨਾ ਸ਼ੁਰੂ ਹੋ ਗਏ। ਤੇ ਭਾਈ ਲਹਿਣਾ ਜੀ ਨੂੰ ਫਿਰ ਐਂਡ ਤੇ ਕਿਹਾ, ਅਖੀਰਲੀ ਪ੍ਰੀਖਿਆ 'ਚ ਕਹਿੰਦੇ ਮੁਰਦਾ ਖਾਓ, ਤੇ ਭਾਈ ਲਹਿਣਾ ਜੀ ਹੱਥ ਜੋੜ ਕੇ ਖੜਿਆ ਨਾ, ਸੱਤ ਬਚਨ ਮਹਾਰਾਜ ਕਿੱਧਰੋਂ ਖਾਣਾ ਚਾਹੀਦਾ, ਕਿੱਧਰੋਂ ਖਾਈਏ, ਪੈਰਾਂ ਵੱਲੋਂ ਖਾਈਏ, ਸਿਰ ਵੱਲੋਂ ਖਾਈਏ? ਤੇ ਉਸ ਵੇਲੇ ਮਹਾਰਾਜ ਜੀ ਕਹਿੰਦੇ ਜਿੱਧਰੋਂ ਮਰਜ਼ੀ ਖਾਓ। ਭਾਈ ਲਹਿਣਾ ਜੀ ਜਦੋਂ ਬੈਠੇ ਤੇ ਸਤਿਗੁਰੂ ਜੀ ਨੇ ਘੁੱਟ ਕੇ ਗਲ ਦੇ ਨਾਲ ਲਾਇਆ, ਗਲਵੱਕੜੀ ਵਿੱਚ ਲੈ ਲਿਆ। ਕਹਿੰਦੇ ਭਾਈ ਲਹਿਣਾ ਜੀ ਅੱਜ ਤੋਂ ਤੁਸੀਂ ਗੁਰਤਾ ਗੱਦੀ ਦੇ ਵਾਰਸ ਹੋ, ਬਸ ਇਹੀ ਪਰਖ ਸੀ ਤੁਹਾਡੀ, ਤੁਹਾਡੇ 'ਚ ਤੇ ਸਾਡੇ 'ਚ ਕੋਈ ਫਰਕ ਨਹੀਂ ਰਿਹਾ।
ਸਾਡੀ ਹਿਰਦੇ ਦੀ ਜੋਤ ਤੇ ਸਾਡੀ ਜੋਤ ਇੱਕ ਹੋ ਚੁੱਕੀ ਹੈ। ਗੁਰਤਾ ਗੱਦੀ ਦੇ ਵਾਰਸ ਬਣਾਇਆ। ਅੱਜ ਦਾ ਦਿਨ ਪੰਦਰਾਂ ਸੌ ਉਨਤਾਲੀ ਸੀ। ਇਸ ਦਿਨ ਮਹਾਰਾਜ ਜੀ ਨੇ ਗੁਰਤਾ ਗੱਦੀ ਬਖਸ਼ੀ ਤੇ ਖਡੂਰ ਸਾਹਿਬ ਭੇਜਤਾ ਸੀ ਮਹਾਰਾਜ ਨੂੰ। ਕਹਿੰਦੇ ਹੁਣ ਲੜਾਈ ਝਗੜਾ ਵਧੇਗਾ, ਪੁਰਖਾ ਤੂੰ ਐ ਕਰ, ਖਡੂਰ ਸਾਹਿਬ ਜਾ ਚਲੇ ਜਾਓ, ਉੱਥੇ ਸੰਗਤਾਂ ਪਹੁੰਚਣਗੀਆਂ। ਹੁਣ ਸਾਡਾ ਜੋਤੀ ਜੋਤ ਸਮਾਉਣ ਦਾ ਸਮਾਂ ਆ ਗਿਆ। ਉਹ ਕੁਝ ਦਿਨ ਬਾਅਦ ਚ ਮਹਾਰਾਜ ਜੀ ਦਾ ਦਿਨ ਹੈ, ਜੋਤੀ ਜੋਤ ਦਿਹਾੜਾ ਗੁਰੂ ਨਾਨਕ ਮਹਾਰਾਜ ਜੀ ਦਾ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਭਾਈ ਸੇਵਾ ਨਿਭਾਉਂਦੇ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।